ਜਿਹੜਾ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਇਹ ਰੌਲਾ ਪਾਉਂਦੀਆਂ ਵਿਰੋਧੀ ਪਾਰਟੀਆਂ ਕਿ ਬਾਹਰੋਂ ਬੰਦੇ ਲਿਆ ਕੇ ਬਿਠਾਤੇ, ਸਾਡੇ ਵੀ ਤਾਂ ਲੋਕ ਯੂਰਪ 'ਚ, ਕੈਨੇਡਾ 'ਚ, ਆਸਟ੍ਰੇਲੀਆ 'ਚ ਸਾਡੇ ਮਿਨਿਸਟਰਸ ਬਣਦੇ ਨੇ Panjabi, ਉਦੋਂ ਤਾਂ ਖੁਸ਼ ਹੁੰਦੇ ਆ। ਜੇ ਕੋਈ ਬਾਹਰੋਂ ਆ ਜਾਊਗਾ ਪੜ੍ਹਿਆ ਲਿਖਿਆ Punjab ਨੂੰ ਸੇਧ ਦੇਣ ਲਈ ਤਾਂ ਫਿਰ ਕੀ ਮਾੜੀ ਗੱਲ?
ਕਿਹੜਾ ਪੜ੍ਹਿਆ ਲਿਖਿਆ ਲਿਆਂਦਾ ਇਹਨਾਂ ਨੇ? ਆ ਦੀਪਕ ਚੌਹਾਨ ਕਿਸੇ ਸਿਸੋਡੀਏ ਦਾ ਪੀਏ ਆ, ਯੂਪੀ ਦਾ ਰਹਿਣ ਵਾਲਾ। ਉਹ ਸਾਨੂੰ ਕੀ ਸਿੱਖਿਆ ਦਊਗਾ ਜੀ? ਉਹਨੂੰ ਬਣਾਤਾ ਇੰਡਸਟਰੀਅਲ ਲਾਜ ਬੋਰਡ ਦਾ ਚੇਅਰਮੈਨ। ਇੱਕ ਇਹਨਾਂ ਨੇ ਬਣਾਤੀ ਜੀ ਜਿਹੜੀ Punjab ਪੋਲਿਊਸ਼ਨ ਕੰਟਰੋਲ ਬੋਰਡ ਦੀ ਕੋਈ ਡਾਕਟਰ, ਕੋਈ ਰੀਨਾ ਗੁਪਤਾ, ਜਿਨ੍ਹਾਂ ਨੂੰ ਨਾ Panjabi ਆਵੇ ਨਾ ਸਾਡੇ ਬਾਰੇ ਪਤਾ। See, again it is a planned way to loot the industry. ਹੁਣ ਜਿਹੜਾ Punjab ਪੋਲਿਊਸ਼ਨ ਕੰਟਰੋਲ ਬੋਰਡ ਹੈ, ਬਹੁਤ ਇੰਪੋਰਟੈਂਟ ਅਦਾਰਾ ਵਾ। ਉੱਥੇ ਨਾਰਮਲੀ ਪ੍ਰੋਫੈਸ਼ਨਲ ਇੰਜੀਨੀਅਰ ਲੱਗਦਾ ਹੁੰਦਾ, ਜਿਹੜਾ ਬੰਦਾ ਜਾਣਦਾ ਕਿ ਅਸੀਂ ਪੋਲਿਊਸ਼ਨ ਨੂੰ ਕਿਵੇਂ ਕੰਟਰੋਲ ਕਰਨਾ, ਗਰਾਊਂਡ ਵਾਟਰ ਜਿਹੜੀ ਕੰਟੈਮੀਨੇਸ਼ਨ, ਜ਼ਹਿਰ ਫੈਲ ਰਿਹਾ ਇੰਡਸਟਰੀ ਕਰਕੇ, ਉਹਨੂੰ ਕਿੱਦਾਂ ਕਰਨਾ। ਇਹ ਤਾਂ ਇਹਨਾਂ ਨੇ ਆਪਣੇ ਬੰਦੇ ਫਿੱਟ ਕਰਤੇ ਨੇ, ਉਹਨਾਂ ਦੇ ਰਾਹੀਂ ਹੁਣ ਨੋਟਿਸ ਜਾਇਆ ਕਰਨਗੇ ਇੰਡਸਟਰੀ ਨੂੰ ਤੇ ਬਾਰ-ਬਾਰ ਬਾਹਰ ਸੌਦੇ ਹੋਇਆ ਕਰਨਗੇ ਔਰ ਹੋ ਰਹੇ ਹੈ।
ਸੈਟਿੰਗ ਹੋਇਆ ਕਰੂ।
ਇਨਫੈਕਟ ਤੁਸੀਂ ਹੈਰਾਨ ਹੋਵੋਗੇ, ਜਿਹੜੀਆਂ ਪੁਲਿਸ ਦੀਆਂ ਟਰਾਂਸਫਰਸ ਨੇ, ਜਿਹੜੀਆਂ ਇੰਪੋਰਟੈਂਟ ਜ਼ਿਲ੍ਹਿਆਂ 'ਚ ਐਸਐਸਪੀ ਤੇ ਕਮਿਸ਼ਨਰ ਸਾਰੇ ਪੈਸੇ ਲੈ ਰਹੇ ਨੇ। ਇਹ ਤਾਂ ਹੁਣ ਮੌਕਾ ਆਵੇਗਾ ਨਾ ਜਦੋਂ ਇਨਵੈਸਟੀਗੇਸ਼ਨ ਹੋਵੇਗੀ, ਜਿਵੇਂ ਦਿੱਲੀ 'ਚ ਫਸੇ ਨੇ, ਇਦਾਂ ਹੀ Punjab 'ਚ ਫਸੇ।